ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਵਲੌਗ 'ਚ। ਅੱਜ ਪਹੁੰਚੇ ਗੁਰਜੀਤ ਵੀਰ ਕੋਲ ਚਲਾਕੀ, ਹਰਸ਼ਵੀਰ ਦਾ ਟਰੈਕਟਰ ਦੇਖਣ ਆਏ ਆ। ਕਰਤਾ ਇਹਦੇ ਉੱਪਰ ਕੈਬਨ, ਦੋ ਕੈਬਨ ਆ ਤਿਆਰ ਪਏ ਆ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਾਈ ਕੈਬਨ ਰੱਖ ਹੋ ਗਿਆ ਹਰਸ਼ ਵਾਲਾ ਇਹਦੇ ਉੱਪਰ।
ਹੂੰ।
ਚੱਲਦਾ ਕੰਮ, ਬੰਦ ਬੁੰਦ ਲੱਗਿਆ ਹੋਇਆ ਕਰਨ ਇਹਨੂੰ। ਆਹ ਟਾਕੀਆਂ ਪਈਆਂ ਇਹਦੀਆਂ, ਸਮਾਨ ਜਾਣੀ ਕਿ ਲਗਭਗ ਸਾਰੇ ਹੀ ਤਿਆਰ ਆ।
ਸਾਰੇ ਹੀ ਤਿਆਰ ਆ ਸਮਾਨ ਤਾਂ।
ਬਾਕੀ ਉਹ ਛੱਤ ਬਣੀ ਵੀ ਆ ਲੱਕੜ ਵਾਲੀ।
ਕਿਹੜੀ ਆ ਆਹ?
ਹਾਂ, ਆਪਣੇ ਨਾਲ ਦੀ ਆ।
ਇਹ ਆਪਣੇ ਨਾਲ ਦਾ ਡਿਜ਼ਾਈਨ ਸਾਰੇ ਹੀ ਹੈ ਨਾ।
ਇਹ ਡਿਜ਼ਾਈਨ ਆਪਣਾ, ਬਸ ਇੱਥੇ ਕਟਿੰਗ ਰਹਿ ਗਈ ਸਪੀਕਰਾਂ ਦੀ ਮੁਰਲੀ ਸਾਈਡ।
ਕਿੱਥੇ ਹੋਣੀ ਆ?
ਇੱਥੇ ਹੋਣੀ ਉਹ ਇਹ 'ਚ।
ਅੱਛਾ।
ਬਾਕੀ ਸਾਰਾ ਡਿਜ਼ਾਈਨ ਸੇਮ ਆ।
ਬਾਕੀ ਦਾ ਕੰਮ ਕੰਪਲੀਟ ਆ ਬਾਈ।
ਹਾਂ, ਲੱਗੇ ਹੋਏ ਆ ਬਸ, ਤੈਨੂੰ ਪਤਾ ਹੀ ਆ ਕੰਮ ਦੀ ਸਪੀਡ।
ਕੰਮ ਹਾਂ, ਛੱਤ ਵੀ ਤਿਆਰ ਆ।
ਛੱਤ ਤਿਆਰ ਆ, ਮਾਊਂਟਿੰਗ ਲਾਉਣ ਲੱਗਿਆ ਹੋਇਆ ਜਿਹਦੇ ਪਰ ਇਹਨੇ ਖੜਨਾ ਹੈ ਨਾ ਕੈਬਨ ਨੇ।
ਹੂੰ
ਆਹ ਦੇਖ, ਦਿਖਾਵਾਂ ਤੈਨੂੰ। ਆਹ ਚੀਜ਼ਾਂ ਮਾਊਂਟਿੰਗ ਇਹ ਪੱਕੇ ਕਰਨ ਲੱਗਿਆ ਹੋਇਆ, ਹੁਣ ਕੱਚੇ ਕਰੇ ਹੋਏ ਇਸ ਟਾਈਮ ਇਹ।
ਹੂੰ ਹੂੰ
ਇਹਦੇ ਥੱਲੇ ਸਪੋਰਟ ਲੱਗਣੀ ਆ, ਇਹਨੂੰ ਸਪੋਰਟ ਲੱਗਣੀ ਆ, ਫੇਰ ਕਰਕੇ ਫਿਰ ਆਹ ਪਲੇਟਾਂ ਰੱਖ ਕੇ ਆਹ ਦਾ ਕਰਤੇ ਇਹਨੇ ਬੰਦ। ਆਹ ਕਰਤੇ ਇੱਥੋਂ ਬੰਦ ਕਰਨਾ ਇਹਨੇ ਆ ਸਾਰਾ। ਆਹ ਜਿੰਨੀ ਵੀ ਆ ਤੁਹਾਨੂੰ ਦਿਖਦੇ ਆ ਇਹ, ਇਹਦੇ ਪਰ ਸਾਰੇ ਪਰ ਪਲੇਟਾਂ ਕੱਟ ਕੇ ਲੱਗਣੀ ਆ।
ਹਾਂ, ਹਵਾ ਲੀਕ ਹੋਣ ਤੇ।
ਹਾਂ,
ਇਹ ਬਰੀਕੀ ਵਾਲਾ ਕੰਮ ਆ ਬਾਈ ਸਾਰੇ।
ਬਹੁਤ ਬਰੀਕੀ ਵਾਲਾ ਕੰਮ ਆ।
ਆਹ ਦੇਖੋ ਲੈ, ਸਾਰੇ ਬੰਦ ਹੋਣੇ ਆ।
ਬਾਕੀ ਪੇਂਟ ਪੂੰਟ ਦੀ ਕੁਆਲਿਟੀ ਐਨ ਗੱਲ ਬਣਾਈ ਪਈ ਆ। ਧੁੱਪ ਦਾ ਇਹੀ ਫਾਇਦਾ, ਧੁੱਪ 'ਚ ਪੇਂਟ ਕਰਾਏ ਦਾ ਨਜ਼ਾਰਾ ਬੜਾ।
ਹਾਂ ਹਾਂ ਹਾਂਜੀ।
ਤੁਸੀਂ ਤਾਂ ਕਾਹਲੀ ਕਰੀ ਜਾਂਦੇ ਆ ਵੀ ਕਰ ਦੋ ਕਰ ਦੋ।
ਉਹ ਬਾਈ ਕਿਆ ਫਾਇਦਾ ਕਾਹਲੀ ਕਰਕੇ।
ਕੱਲ ਅਸੀਂ ਸਪੈਸ਼ਲ ਵੀਡੀਓ 'ਚ ਕਿਹਾ ਹਰਸ਼, ਮਾ ਬਾਈ ਉਹਨਾਂ ਦਾ ਕੰਮ ਹੈਗਾ ਨੀਚ ਵਾਲਾ, ਤਸੱਲੀ ਵਾਲਾ, ਉਹ ਨਹੀਂ ਕਰਦੇ ਹੈਗੇ ਕਾਹਲੀ, ਕਹਿੰਦੇ ਨਹੀਂ।
ਹੂੰ। ਉਹੀ ਤਾਂ ਗੱਲ ਆ। ਹੁਣ ਦੇਖ ਮੀਂਹ ਪੈਂਦਾ ਰਿਹਾ, ਇਹ ਕਹੀ ਗਏ ਵਿੱਚ ਬੰਦੇ ਕਹਿੰਦੇ ਨਾ ਨਾ ਤੁਸੀਂ ਹੁਣੀ ਰੰਗ ਕਰ ਦੋ, ਹੁਣੀ ਰੰਗ ਕਰ ਦੋ, ਫਿਰ ਫਾਇਦਾ ਕਿਆ,
ਹਾਂ,
ਫਾਇਦਾ ਹੀ ਨਹੀਂ ਕੋਈ। ਮੈਨੂੰ ਗੁਰਜੀਤ ਦਾ ਫੋਨ ਆਇਆ ਤਾ, ਗੁਰਜੀਤ ਦਾ ਫੋਨ ਆ ਲਿਆ ਤਾ, ਕਹਿੰਦਾ ਵੀ ਬਾਈ
ਤੇ ਸਵਾਦ ਹੀ ਨਹੀਂ ਆਉਂਦਾ ਯਾਰ।
ਰੰਗ ਦੇਖਤਾ ਸੀ।
ਪੇਂਟ ਲੇਟ ਹੋ ਰਿਹਾ।
ਹਾਂ,
ਮੈਂ ਕਿਹਾ ਵੀ ਜਿੱਦਣ ਧੁੱਪ ਨਿਕਲੂਗੀ ਉਦਣ ਕਰਨ ਲੱਗੀ।
ਹੂੰ।
ਹੁਣ ਦੇਖ ਚਮਕ ਵੀ ਪੂਰੀ ਆ ਪੇਂਟ 'ਚ,
ਚਮਕ ਵੀ ਪੂਰੀ ਆ, ਹਜੇ ਦੇਖੇ ਮੈਂ ਕੱਪੜਾ ਬਚਣਾ ਦੇਖੀ ਕਿੰਨਾ ਚਮਕਦਾ ਫਿਰ।
ਸਫਾਈ ਹੋਣੀ ਆ। ਆਹ ਤਾਂ ਹੁਣ ਜਿਹੜਾ ਲੱਕੜੀ ਲੁੱਕੜੀ ਦਾ ਬੂਰਾ ਵਾਰਾ ਤੁਹਾਡਾ ਪਿਆ ਹੋਇਆ।
ਹਾਂ, ਇਹ ਤਾਂ ਬਾਈ ਜਿੱਦਣ ਐਨ ਪੂਰਾ ਰੱਖ ਹੋ ਗਿਆ ਉੱਪਰ ਐ ਸ਼ੀਸ਼ੇ ਪੈ ਗਿਆ, ਉਦੋਂ ਟਰੈਕਟਰ ਖਾਣ ਲੱਗਾ ਉਹੀ ਆ।
ਹਾਂ, ਫੇਰ ਪਤਾ ਲੱਗਣਾ।
ਦੇਖੋ ਸ਼ਾਈਨਿੰਗ ਰੰਗ ਦੀ ਬਾਈ।
ਹੁਣ ਤਾਂ ਹੱਥ ਤੇ ਲੱਗੀ ਜਾਂਦੇ ਆ ਮੈਲੇ ਸਾਲੇ ਜੀ
ਹੂੰ,
ਹੂੰ।
ਠੀਕ ਆ, ਓਕੇ ਹੈ ਨਾ। ਬਸ ਕਰ ਦੋ ਹੁਣ, 2-4 ਦਿਨ ਤੱਕ ਹੋ ਜਾਊਗਾ ਰੈਡੀ ਹਰਸ਼ ਬਾਈ।
ਕਰ ਦਾਂਗੇ।
ਹਾਂ,
ਲੱਗੇ ਹੋਏ ਆ ਹੁਣ, ਉਹ ਤਾਂ ਚੱਲਦਾ ਹੀ ਆ ਕੰਮ।
ਨੀਚੇ ਨਾ ਲੱਗੇ। ਹੂੰ,
ਹਰਸ਼, ਜਿਹੜੇ ਪਿਛਲੇ ਮਾਊਂਟਿੰਗ ਬਣਨੇ ਆ ਉਹ ਤਾਂ ਇਹੀ ਸਰਾਕਾਂ ਵਾ ਬਣਨੇ ਆ ਹਨਾ?
ਹਾਂ, ਉਹਨਾਂ ਚ ਚੱਕ ਹੋਣੇ ਬਈ ਇਹ।
ਡਬਲ ਚ ਚੱਕੂਗਾ ਸਿੰਗਲ ਚ?
ਹੂੰ, ਦੇਖਦੇ ਆ ਟਿਕਟ ਲਾਉਂਦੇ ਬਈ।
ਔਰ ਜਿਵੇਂ ਮਜ਼ਬੂਤੀ ਰਹੀ।
ਹੂੰ ਹੂੰ।
ਉਰੇ ਕਸ ਹੋਣਗੇ।
ਹਾਂ, ਇੱਥੇ ਤੇ ਜਾਣਾ ਔਰ ਤੇ ਪਲੇਟ ਬਣਨੀ ਇਹਦੇ ਨਾਲ ਆ, ਇਹਦੇ ਥੱਲੇ ਆਉਣਾ।
ਹੂੰ,
ਮੀਂਹਾਂ ਕਰਕੇ ਮਤਲਬ ਨਾ ਇੰਨਾ ਕੁ ਮਤਲਬ ਵੇਲ ਬਣ ਗਏ ਇਹਦੇ ਕੋਲ ਪੇਂਟ ਤੇ ਬਿਨਾਂ, ਇਹਨੇ ਆਹ ਦੋ ਟਰੈਕਟਰਾਂ ਦਾ ਵੀ ਕੰਪਲੀਟ ਕਰਤਾ ਕੰਮ।
ਰੰਗ ਕਰਕੇ ਦੇਖ ਲੈ, ਆਪਾਂ ਉਦੋਂ ਦੇ ਕੇ ਗਏ ਆ, ਇਹਦਾ ਹੀ ਤਿਆਰ ਤਾ, ਆ ਦੋ ਦਾ ਤਿਆਰ ਕਰਤਾ।
ਹਾਂ ਹਾਂ, ਜੇ ਧੁੱਪ ਹੁੰਦੀ ਫਿਰ ਆਪਣਾ ਹੁਣ ਟਰੈਕਟਰ ਕੱਦਾ ਬਣ ਜਾਣਾ ਤਾਂ।
ਹੂੰ ਹੂੰ
ਧੁੱਪ ਨੇ ਥੋੜਾ ਜਿਹਾ ਕੰਮ ਉਹ ਕਰਤਾ, ਉਹ ਲੱਗਿਆ ਉਹ ਸਿਲੀਕੋਨ ਦੇ ਉਹ ਲੱਗੇ ਹੋਏ ਆ।
ਹੂੰ। ਸੀਸੇ ਸਾਈਡਾਂ ਵਾਲੇ ਬਾਈ ਆਹ ਦੇਖ ਲਓ, ਮੂਹਰੇ ਵਾਲਾ ਸੀਸਾ ਹੋਰ, ਦੂਆ ਚਿੱਟਾ।
ਅੰਦਰ ਟਕਾ ਹੀ ਨਾ।
ਹੋਰ ਕਿਆ
ਟਾਕੀਆਂ ਤਿਆਰ ਆ ਇਹਦੀਆਂ, ਟਾਕੀਆਂ ਇਹਦੀਆਂ ਹੀ ਇਹ ਸਾਰਿਆਂ ਦੀਆਂ ਹੀ ਹੈ ਨਾ, ਸਾਰਿਆਂ ਦੀਆਂ ਹੀ ਟਾਕੀਆਂ ਪਈਆਂ ਇਹ।
ਹੈ। ਹਾਂ ਹਾਂ, ਇਹਦਾ ਕੰਮ ਨਬੇੜੀ ਬੈਠਾ ਆਪਣਾ।
ਹੂੰ।
ਧੁੱਪ ਹੈ ਨਹੀਂ, ਇਹਨੂੰ ਟਾਈਮ ਮਿਲ ਗਿਆ ਗੁਰਜੀਤ ਨੂੰ। ਭਾਈ ਲੱਗਿਆ ਹੋਇਆ ਮੌਂਟਨ ਲਾਉਣ ਲੱਗਿਆ ਹੋਇਆ ਅਰਸ਼।
ਮੋਟਰ ਪਿੱਛੇ ਨਹੀਂ ਕਰਨੇ ਨਾ
ਇਹ ਵੀ ਚੀਜ਼ਾਂ ਬੜੀਆਂ ਨਾਪ ਤੋਲ ਕੇ ਫਿੱਟ ਹੁੰਦੀਆਂ, ਬੈਲੈਂਸ ਬੂਲੈਂਸ ਜਿਹਾ ਚੈੱਕ ਕਰਕੇ।
ਚਾਦਰਾਂ ਫਿੱਟ ਸਾਰਾ ਦਾ ਗਾੜ ਜੋੜਨ ਵਾਲਾ।
ਬਾਕੀ ਗੁਰਜੀਤ ਵੀਰ ਲੱਗਿਆ ਹੋਇਆ ਟਰੈਕਟਰ ਨੂੰ ਬੰਦ ਕਰਨ, ਮਿਲਾਉਂਦੇ ਤੁਹਾਨੂੰ। ਹਾਂਜੀ ਵੀਰ,
ਆਓ ਜੀ, ਕੈਸੇ ਹੋ?
ਠੀਕ ਹੈ ਠੀਕ ਹੈ, ਚੱਲਦਾ ਕੰਮ,
ਬਿਲਕੁਲ।
ਲੱਗਿਆ ਬੰਦ ਕਰਨਾ।
ਹੂੰ ਹੂੰ
ਠੀਕ ਹੈ ਠੀਕ ਹੈ। ਅੱਛਾ ਗੁਰਜੀਤ ਵੀਰ, ਜਿਹੜਾ ਆਹ ਇਹਨੂੰ ਮੋਗੇ ਜੇ ਆਉਂਦੇ ਆ, ਆਹ ਇਹ ਕਿਵੇਂ ਬੰਦ ਕਰੇਗਾ?
ਹੂੰ ਹਾਂ, ਚਾਦਰ ਨਾਲੇ ਹੋਣਗੇ, ਉਹ ਕਹਦੇ ਨਾਲ।
ਵੀ ਉੱਪਰ ਦੀ ਚਾਦਰ ਲਾ ਲੈਣੀ, ਖੁੱਲਦੀ ਕਰੂੰਗਾ ਇਹ।
ਹਾਂ, ਨਟਾ ਸਰਾਖ ਹੈਗੇ ਦੇਖ ਪਹਿਲਾਂ ਸਾਰੇ, ਆਪਾਂ ਨੇ ਬਸ ਇਹਨਾਂ ਵਿੱਚ ਨਟ ਕਰ ਦੇਣੇ ਚਾਦਰਾਂ।
ਹਾਂ
ਆਹ ਗੇਰ ਕੇ ਆਏ ਉੱਪਰ, ਮੰਨ ਕੇ ਚੱਲ ਐ ਹੋ ਜੂ ਸਾਰਾ।
ਠੀਕ ਹੈ ਠੀਕ ਹੈ ਠੀਕ ਹੈ, ਬਸ ਠੀਕ ਹੈ। ਮਤਲਬ ਉਹ ਹੋ ਜਾਊਗਾ,
ਆਹ ਚੀਜ਼ਾਂ ਇਹ ਵੀ ਬੰਦ ਇੱਕਣੀ ਹੋਣੀ ਆ।
ਇਹ ਉਰਿਓਂ ਵੀ ਬੰਦ ਹੋਊਗਾ ਹਨਾ ਇੱਥੋਂ।
ਹਾਂ, ਬਕਾ ਉਰੇ ਦੇ ਵੀ ਹੋ ਗਿਆ ਜੀ ਸਾਰਾ।
ਅੱਛਾ ਯਾਰ, ਆਪਣੇ ਵਾਲੇ ਟਰੈਕਟਰ ਨਾਲੋਂ ਜ਼ਿਆਦਾ ਬੰਦ ਕਰਨੇ ਨੂੰ ਇਹਦੇ 'ਚ ਹਨਾ।
ਇੱਥੇ ਤੇ ਵੀ ਇਹ ਜ਼ਿਆਦਾ ਸਰਾਖ ਬਹੁਤ ਆ।
ਹਾਂ
ਊਂ ਤਾਂ ਅਗਲਾ ਕਹੀ ਜਾਂਦਾ ਵੀ ਪੱਧਰ ਹੀ ਇਹਦਾ ਬੰਦ ਹੋਇਆ ਪਿਆ ਸਾਰਾ।
ਨਹੀਂ ਨਹੀਂ, ਬੰਦ ਨਹੀਂ ਹੈਗਾ ਇਹ ਇਹਦਾ।
ਇਹ ਦੇਖਣ ਨੂੰ 19 ਜਗ੍ਹਾ ਚਾਦਰ ਲੱਗਣੀ ਹੈ। ਅਗਲਾ ਕਹਿੰਦਾ ਜੀ ਮਗਰਾੜ ਦੂਏ ਲੱਗੇ ਵੇ ਆ, ਬੰਦ ਵੀ ਹੋਇਆ ਵਾ, ਇਹਦੇ ਤੇ ਪੈਸੇ ਘੱਟ ਹੋਣੇ।
ਹੂੰ ਹੂੰ
ਹੁਣ ਦੇਖ ਆ ਕੇ ਇੰਨਾ ਕੁ ਜੋੜ ਲੱਗਿਆ ਵਾ, ਇੰਨੀ ਕੁ ਚਾਦਰ ਲੱਗਣੀ ਹੈ ਮੇਰੀ ਦਾ ਲਵਾ ਲਾ, ਇਹਦੇ ਨਾਲ ਕਿੰਨਾ ਕੁ ਫਰਕ ਪੈ ਜੂ।
ਹਾਂ, ਉਹੀ ਤਾਂ ਹੈ ਬਿਲਕੁਲ,
ਠੀਕ ਆ, ਬੰਦ ਇਹ ਪਿੱਛੇ ਤੇ ਹੋਇਆ ਵਾ, ਉਹਨਾਂ ਵਿੱਚ ਫੇਰ ਜਿਹੜੇ ਮੋਗੇ ਉਹ ਵੀ ਆਪਾਂ ਨੂੰ ਬੰਦ ਕਰਨੇ ਪੈਣੇ।
ਸਾਰਾ ਕੁਝ ਤਾਂ ਕਰਨਾ ਪੈਣਾ।
ਉਨਾ ਹੀ ਹੋ ਜਾਂਦਾ ਤਾਂ ਕੰਮਣ ਤਾਂ।
ਅੱਛਾ, ਬੰਦ ਕਰਨੇ ਨੂੰ ਸਭ ਤੋਂ ਘੱਟ ਟਰੈਕਟਰ ਨੂੰ ਕਿਹੜੇ ਨੂੰ ਟਾਈਮ ਲੱਗਦਾ?
ਸੋਨਾਲੀਕਾ ਸਵਰਾਜ
ਸਭ ਤੋਂ ਘੱਟ ਟਾਈਮ ਸਿੱਧੇ ਆ
ਜਮੇ ਸਿੱਧੇ। ਉਹਦਾ ਲੀਵਰ ਨਹੀਂ ਨਾ ਬਹੁਤੇ, ਕਾਟੋ ਕੋਲੇ ਸਿੰਪਲ।
ਇਹਨਾਂ ਨੂੰ ਕਾਟੋ ਕਲੇਜ ਬਹੁਤ ਆ।
ਇਹਦੇ ਆਹ ਲੀਵਰ, ਉੱਧਰ ਲੀਵਰ, ਉਹ ਪੀਟੀ ਵਾਲਾ ਹੋ ਗਿਆ, ਫਿਰ ਲਿਫਟ ਵਾਲਾ ਹੋ ਗਿਆ, ਇੱਕ ਉਹ ਪਿੱਛੇ ਦੇ ਉਹ ਵੀ ਮੂਹਰੇ ਕੱਢਤਾ ਪੀਟੀ ਚੱਕਰਾਂ ਵਾਲਾ।
ਹਾਂ
5 6 ਲੀਵਰ ਹੋ ਗਏ ਦੇ ਲੈ, 5 ਤਾਂ ਇਹੀ ਹੋ ਗਏ, ਛੇਵਾਂ ਤੇਰਾ 2 ਲਿਫਟ ਵਾਲੇ ਹੋ ਗਏ।
ਹਾਂ। ਜੌਂਡੀਅਰ ਨੂੰ ਕਿੰਨਾ ਟਾਈਮ ਖਾਂਦਾ ਜੌਂਡੀਅਰ?
ਜੌਂਡੀਅਰ ਦੇ ਵੀ ਦੋਏ ਲੀਵਰ ਦੀ ਆ ਕਲੱਚ ਹੋ ਗਿਆ।
ਡਿਊਜ਼ ਫਾਰ
ਡਿਊਜ਼ ਬਾਰ ਤਾਂ ਬੰਦੇ ਹੁੰਦਾ ਜਮੇ,
ਉਹ ਬੰਦ ਹੁੰਦਾ ਟਰੈਕਟਰ। ਉਹ ਮੈਂ ਦੇਖਿਆ ਤੇਰੇ ਕੋਲ ਪਹਿਲਾਂ ਜਦ ਲਾਏ ਆ ਨਾ ਟਰੈਕਟਰ।
ਉਹਦਾ ਨਹੀਂ ਕੁਛ ਵੀ ਕਰਨਾ। ਫਾਰਮ ਟਰੈਕ ਬਹੁਤ ਔਖਾ, T20 ਨਵੇਂ ਜਿਹੜੇ, ਉਹ ਸਭ ਤੋਂ ਔਖਾ, ਸਭ ਤੋਂ ਔਖਾ ਤੇਰਾ ਫਾਰਮ ਟਰੈਕ ਆ।
ਹਾਂ, ਫਾਰਮ ਟਰੈਕ ਦਾ ਆਪਣਾ ਪਾਇਦਾਨਾਂ ਦਾ ਰੌਲਾ ਪੈ ਗਿਆ ਜਦ ਉਰੇ।
ਕਿਹੜਾ ਤਾਂ ਆਪਣਾ ਕਬੂਟਾ।
ਕਬੂਟਾ।
ਹਾਂ, ਕਬੂਟਾ ਕਿਆ ਕੁੱਤਾ ਹੀ ਆ ਬਸ। ਬੰਦ ਕਰਨਾ ਬੜਾ ਔਖਾ।
ਬੰਦ ਕਰਨ ਨੂੰ ਜ਼ਿਆਦਾ ਮਿਹਨਤ ਲੱਗਦੀ ਹੈ ਯਾਰ ਫਿਰ।
ਇਹਦਾ ਦੇਖ ਢਾਂਚਾ ਆਪਣਾ ਬਣਿਆ ਵਾ, ਦਿਮਾਗ 'ਚ ਵੀ ਬਣਿਆ ਵਾ, ਵੈਸੇ ਵੀ ਇਹਨੂੰ ਇੰਨਾ ਲੱਗਦਾ ਨਹੀਂ ਅਸੀਂ ਫਰੇਮ
ਆਹ ਤਾਂ ਹੁਣ ਫੀਤਾ ਜਿਹਾ ਅੱਜ ਦੇਖਿਆ ਮੈਂ, ਜਿੱਦਣ ਪਹਿਲਾਂ ਲੱਗਿਆ ਹੋਇਆ ਤਾਂ ਗਿੱਠੇ ਜੇ ਪਾ ਕੇ ਹੀ ਲੱਗਿਆ।
ਉਹ ਆਪਣੇ ਦਿਮਾਗ 'ਚ ਬਣਿਆ ਵਾ ਸਾਰੀ ਡਰਾਇੰਗ।
ਹਾਂ
ਇਹਦਾ ਤਾਂ ਅਸੀਂ ਕੋਈ ਮਿਣਦੇ ਨਹੀਂ, ਇਹਦਾ ਪਤਾ ਵੀ ਇੱਥੇ ਤੇ ਐਂ ਬਣਨਾ, ਇੱਥੇ ਤੇ ਬਣਨਾ ਸਾਰਾ।
ਬਾਈ, ਕੰਮ ਇਹਦਾ ਜੱਟ ਸੌਦੇ ਵਾਲਾ ਹੀ ਆ ਬੰਦੇ ਦਾ।
ਇਹਦੇ ਵਿੱਚ ਆਹ ਚੀਜ਼ਾਂ ਨੂੰ ਟਾਈਮ ਲੱਗਦਾ ਨਾ।
ਹਾਂ
ਹੁਣ ਜਿਕਣਾ ਅਗਲਾ ਕਹਿੰਦਾ ਵੀ ਆਹ ਕਲੱਚ ਪੈਡ ਲੈਣਾ, ਟਰੈਕਟਰ ਵਧੀਆ ਬੰਦ ਕਰਨਾ ਸੌਖਾ ਜੀ, ਇਹਦਾ ਹੈ ਨੀ।
ਹਾਂ, ਇਹ ਜ਼ਿਆਦਾ ਅੜਿੱਕਾ ਹੈ,
ਇਹ ਦੇਖ ਕਿੰਨੇ ਕੁ ਰਾੜਾਂ, ਦੂਏ ਦੇ ਟਰੈਕਟਰ ਕਲੱਚ ਦੇ ਇੱਕਣਾ ਨਿਕਲਣਾ, ਸਿਰਫ ਇੰਨੀ ਜਗ੍ਹਾ ਬੰਦ ਕਰਨਾ, ਬੂਟ ਲਾ ਲਾ, ਕੁਛ ਵੀ ਕਰ ਲੈ, ਇਹ ਬੰਦ ਕਰਨਾ ਬੜਾ ਔਖਾ।
ਬਹੁਤ ਔਖਾ।
ਫੇਰ ਡੀਜ਼ਲ ਟੈਂਕੀ ਅੱਧੀ ਕੁ ਆ ਗਈ ਨਾ ਉਰੇ ਤੇ ਤੂੰ ਸਵਰਾਜ ਲਾ ਲਾ, ਸੋਨਾਲੀਕਾ, ਉਹ ਸਾਰੇ ਇੱਥੇ ਤੇ ਸਿੱਧੇ ਬੰਦ ਹੋ ਜਾਣੇ।
ਬਸ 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 ਬਸ।
ਠੀਕ ਹੈ, ਇਹਨੇ ਨਹੀਂ ਬੰਦ ਹੋਣਾ। ਆਹ ਰਾੜਾਂ ਕਿੱਥੇ ਚੱਲਦੀਆਂ ਵੀ ਟੇਢੀਆਂ, ਆ ਦੇਖ ਵਿੰਗੀਆਂ, ਜੇ ਸਿੱਧੀਆਂ ਹੁਣ ਚੱਲ ਬੰਦਾ ਤਾਂ ਵੀ ਸਿੱਧੇ ਤਰੀਕੇ ਨਾਲ ਬੰਦ ਕਰ ਲੂਗਾ।
ਫਿਰ ਉਹੀ ਜੇ ਪੈਡਲ ਦੱਬਦੇ ਆ ਮਤਲਬ ਪੂਰਾ।
ਹਾਂ, ਮੰਨ ਕੇ ਚੱਲ ਹੁਣ ਜੇ ਉਰੇ ਚਾਦਰ ਲਾਏਂਗੇ ਆਪਾਂ ਇਹਨੂੰ, ਆਹ ਲੈ ਲਾਤੀ, ਠੀਕ ਹੈ, ਆਹ ਕਲੱਚ ਲੱਗ ਜਾਣਾ ਜਾ ਕੇ।
ਹਾਂ ਹਾਂ, ਉਹੀ ਤਾਂ ਹੈ।
ਜੇ ਐ ਲਾਉਂਗਾ ਤੂੰ ਹੇਠਾਂ ਚਾਦਰ ਲਾਉਣੀ ਤਾਂ ਪੈਣੀ ਹੁਣ ਇੱਕ ਨਹੀਂ, ਹਾਲੇ ਦੇ ਵਿੱਚ ਆਹੀ ਹੈ, ਪਰ ਆਹ ਵਿੰਗੀਆਂ ਦੇਖਾ ਟੇਢੀਆਂ, ਕਿੰਨੀ ਜਗ੍ਹਾ ਵੱਢ ਹੋਊਗੀ।
ਇਹ ਰਾੜਾਂ ਦੇ ਗਾਹਾਂ ਕੱਢ ਕੇ ਚਾਦਰ ਲੱਗੂ। ਹਾਂ ਹਾਂ,
ਜੇ ਸਿੱਧੀ ਹੋਵੇ ਅੱਬਲ ਤਾਰਾਂ ਦੇਣੀ ਚਾਹੀਦੀਆਂ ਕੰਪਨੀ ਨੂੰ ਬਸ,
ਤਾਰਾਂ ਵਾਲੀ ਆ ਇਹਨੂੰ ਤਾਂ, ਆਪਣੇ ਵਾਲੇ ਨਾਲੋਂ, ਆਪਣੇ ਵਾਲੇ ਨਾਲੋਂ ਰਾੜ ਵੀ ਜ਼ਿਆਦਾ ਮੋਟੀ ਇਹਨੂੰ।
ਤਾਰਾਂ ਜਾਂ ਰਾੜਾਂ ਸਿੱਧੀਆਂ ਹੋਣ, ਰਾੜਾਂ ਤਾਂ ਮੋਟੀਆਂ ਸੀ। ਹਾਂ, ਬਾਕੀ ਉਧਰ ਕਲੱਚ ਵਾਲੇ ਪਾਸੇ ਵੀ ਆਈ ਪੰਗਾ ਬਹੁਤ ਆ,
ਇਹੀ ਆ ਡਿੰਗ ਪੜਿੰਗ ਜੇ ਆ।
ਬਹੁਤ ਹੀ ਬਹੁਤ। ਹੁਣ ਆ ਦੇਖ ਇਹਨਾਂ ਨੇ ਆ ਦੇਖ ਰਾਵਟਾਂ ਲਾ ਵੀ ਦਿੱਤੀਆਂ, ਬੰਦ ਵੀ ਕਰਦਾ, ਛੱਡ ਵੀ ਦਿੱਤਾ।
ਫਿਰ ਇੱਕ ਚੱਕਰ ਹੋਰ ਵੀ ਹੈ। ਹਾਂ ਨਹੀਂ, ਇੱਧਰ ਨੂੰ ਆਉਣਾ ਮੈਂ, ਖੜ ਜਾ।
ਦੇਖ ਆਹ ਚੀਜ਼ ਦੇਖਾਂਗੇ, ਆਹ ਤੈਨੂੰ ਦਿਖਾਵਾਂ ਇੱਕ ਚੀਜ਼ ਹੋਰ, ਉੱਪਰ ਦੇ ਨਹੀਂ ਦਿਖਣੀ, ਦੂਏ ਪਾਸੇ ਨੂੰ ਆ ਜਾ, ਦੂਏ ਪਾਸੇ ਨੂੰ।
ਇਹ ਲੈ ਲੈ ਲੈ।
ਉਹ ਆਹ ਤਾਂ ਦਿਖਣੇ ਨਹੀਂ ਚੱਲ ਪਾ ਤੈਨੂੰ, ਜਿਹੜਾ ਮੈਂ ਤੈਨੂੰ ਦਿਖਾਉਣ ਨੂੰ ਫਿਰਦਾ।
ਹਾਂ
ਆ ਦਿਖਦਾ ਤੈਨੂੰ ਆਹ ਪਿਆ ਹੁੰਦਾ ਆਪਣਾ ਐਡਵੈਂਸਰ, ਆਹ ਦੇਖ ਲੈ ਬੰਦ ਵੀ ਕਰਿਆ ਵਾ, ਰਾਵਟਾਂ ਦੇਖ ਲੈ।
ਹਾਂ, ਆ ਗਿਆ ਆ ਗਿਆ ਆ ਗਿਆ ਆ ਗਿਆ।
ਜੇ ਪਾਉਣਾ ਕੋਈ ਬੂਟ ਲੱਗ ਲਾ, ਕੋਈ ਚੀਜ਼ ਚੱਜ ਦੀ ਲਾ ਲੈ, ਕਿੱਥੇ ਨੂੰ ਇਹ ਚ ਕਰਦਾ ਬੰਦ ਹੋ ਜੂ।
ਬੜਾ ਔਖਾ ਕੰਮ ਆ।
ਹੈਂ, ਹੁਣ ਇਹਨਾਂ ਨੂੰ ਪੱਟਣੇ ਪੈਣੇ ਸਾਨੂੰ, ਇਹ ਰਾਵਟਾਂ ਪੱਟ ਕੇ ਚਾਦਰ ਨਾਲ ਪਹਿਲਾਂ ਜਗ੍ਹਾ ਘਟਾਉਣੀ ਇਹਨਾਂ ਦੀ ਏਰੀਆ, ਫੇਰ ਨਾਲ ਰਾਵਟ ਲੱਗੂ ਤਾਂ ਬੰਦ ਹੋਊ।
ਹੁਣ ਆ। ਹਾਂ ਠੀਕ। ਅੱਛਾ, ਆਹ ਢਕੂਨਾ ਜਿਹਾ ਦਾ ਕਿਵੇਂ ਕਰੂੰਗਾ ਸਿਸਟਮ?
ਇਹ ਵੀ ਕਰਨਾ ਪੈਂਦਾ।
ਇਹ ਵੀ ਪੀਸ ਲਾਉਂਗਾ ਚਾਦਰ ਦਾ ਹੀ?
ਨਹੀਂ ਨਹੀਂ, ਚਾਦਰ ਨਹੀਂ ਲਾਉਣੀ,
ਹਾਂ,
ਉਹ ਕੋਈ ਹੋਰ ਚੀਜ਼ ਲਾ ਦਾਂਗੇ, ਲੱਕੜੀ।
ਇਹ ਵੀ ਦੱਸ ਯਾਰ, ਮਗਰਾੜ ਜੇ ਸਿੱਧੇ ਹੁਣ ਜ਼ਿਆਦਾ ਬੈਟਰ ਨਹੀਂ ਹੈਗਾ?
ਹਾਂ, ਬਹੁਤ ਵਧੀਆ। ਹੁਣ ਵੈਸੇ ਸ਼ੀਟ ਕਰ ਦਿੰਦੀ ਹੈ ਕਵਰ ਡੰਪਿੰਗ, ਪਰ ਆਪਾਂ ਨੇ ਇੱਕਣਾ ਫੱਟੀਆਂ ਲਾ ਦੇਣੀ, ਇੱਕਣਾ ਪਈ ਹੈ।
ਹਾਂ ਬਾ ਠੀਕ ਹੈ, ਲੱਕੜ ਦੀ ਫੱਟੀ।
ਹਾਂ, ਉਹ ਲਾ ਦੇਣੀ ਉਹਦੇ ਤੱਕ ਟੇਪਰ ਕਰ, ਜਾਂ ਸ਼ੀਟ ਐ ਵੀ ਦੋ ਤਿੰਨ ਵਾਰੀ ਸ਼ੀਟ ਲਾ ਦੇਵੇ ਡਬਲ, ਉਹਦੇ ਨਾਲ ਵੀ ਹੋ ਜਾਂਦਾ ਪੱਧਰਾ।
ਠੀਕ ਆ ਠੀਕ ਆ ਠੀਕ ਆ।
ਪਹਿਲਾਂ ਇਹਨਾਂ ਨੂੰ ਪੱਧਰਾ ਕਰਨਾ ਪੈਂਦਾ, ਫੇਰ ਉੱਪਰ ਕੱਪੜਾ ਲੱਗੂ। ਹਾਂ, ਪੱਧਰਾ ਹੋ ਫਿਰ ਆ
ਅੱਛਾ, ਆ ਜਿੰਨਾ ਟੈਂਕੀ ਵਾਲਾ ਕਲਾਸਟਰ ਚੌੜਾ ਕਰਿਆ ਹੋਇਆ ਹੈ ਨਾ, ਉਨੀ ਇਹਦੇ ਥੱਲੇ ਵਾਲੇ ਉਹ ਸ਼ੀਸ਼ੇ ਛੋਟੇ ਹੋ ਜਾਂਦੇ ਆ।
ਹਾਂ ਜੀ, ਆ ਜਿੰਨੀ ਆ ਗੱਬੇ ਦੀ ਚੜਾਈ ਜ਼ਿਆਦਾ ਹੋ ਗਈ ਵਿਚਾਲੇ ਸ਼ੋਅ ਦੀ, ਉਨੀ ਅਸੀਂ ਜਗ੍ਹਾ ਉਹਦੇ ਇਹਦਾ 6-7 ਇੰਚ ਦਾ ਹੀ ਹੈ।
ਹਾਂ, ਆਪਣੇ ਟਰੈਕਟਰ ਨੂੰ ਫੁੱਟ ਦਾ ਸ਼ੀਸ਼ਾ ਪੂਰਾ ਚੌੜਾਈ 'ਚ। ਹਾਂ,
ਇਹਦਾ ਤਾਂ ਬਹੁਤ ਫਰਕ ਪੈਂਦਾ ਉਹੀ ਗੱਲਾਂ ਦਾ। ਪਰ ਸਭ ਤੇ ਛੋਟੇ ਇਹਦੇ ਹੀ ਬਣਦੇ ਆ।
ਬਈ ਹੈ ਗੱਲ ਸੱਚੀ ਆ। ਹੁਣ ਆਹ ਕਹਿੰਦੇ ਵੀ ਆਹ ਬੰਦ ਕਰਿਆ ਪਿੱਛੇ ਸ਼ੀਟ ਜੀ ਲਾ ਕੇ, ਪਰ ਹੈ ਤਾਂ ਸਾਰੀ ਉਹ ਖੁੱਲੀ ਆ। ਹੁਣ ਇਹਨੂੰ ਉਹ ਵੀ ਬਣਾਉਂਗਾ ਪਾਈਪ ਪੂਪ ਰੱਖਣ ਨੂੰ।
ਚੱਲ ਜਿਹੜੇ ਲੀਵਰ ਲੂਵਰ ਆ ਉਹ ਤਾਂ ਫੇਰ ਖੁੱਲੇ ਤੇ ਖੁੱਲੇ ਹੀ ਆ।
ਹੂੰ।
ਛੱਤ ਤਾਂ ਫੇਰ ਵੀ ਆ ਦੇਖ, ਹੁਣ ਆਹ ਲੀਵਰ ਦੇ ਦਿੱਤਾ ਨਾ, ਚਲੋ ਠੀਕ ਹੈ।
ਹਾਂ,
ਆ ਦੇਖ ਆਹ ਮੋਗਾ ਫੇਰ ਪਿਆ, ਜਾਂ ਉਰੇ ਕੋਈ ਬੂਟ ਰਬੜ ਕੁਛ ਦੇ ਤਾਂ ਦਿੰਦੇ ਸਾਨੂੰ ਤਾਂ ਸੌਖਾ ਕਰ ਦਿੰਦੇ।
ਇਹ ਡਿਸਟ੍ਰੀਬਿਊਟਰ ਗੇਅਰ ਵਾਲਾ ਹੈ ਨਾ?
ਉਹ 40 540 ਹਜ਼ਾਰ ਚੱਕਰਾਂ ਦਾ
ਹਾਂ
ਬਹੁਤ ਕੰਮ ਹੈ। ਅੱਛਾ ਹੋਰ ਹੈ, ਹੁਣ ਦੇਖ ਸਾਨੂੰ ਆ ਬੰਦ ਕਰਨਾ ਇਹਨਾਂ ਦੀ ਮਰਜ਼ੀ ਨਾਲ ਕਰਨਾ ਪੈਣਾ ਉਰੇ ਤੇ, ਨਹੀਂ ਅਸੀਂ ਇਹ ਸੀਸਾ ਐਡਾ ਬੜਾ ਕਰਨਾ ਤਾਂ ਠੀਕ ਹੈ।
ਯਾਰ। ਹੂੰ। ਹਾਂ, ਠੀਕ ਆ।
ਹੁਣ ਖੋਲੂਗੇ ਇਹਨੂੰ ਤਾਂ ਐਡਜਸਟਮੈਂਟ ਨੇ ਕਿ ਚੀਜ਼ਾਂ ਬਹੁਤ ਲੱਗੀਆਂ ਮੇਰੇ ਨਾਲ, ਫਿਟਿੰਗ ਸਾਰੀ ਗੇਅਰਾਂ ਦੀ ਹੋਈ ਵੀ ਹੈ।
ਹਾਂ ਬਿਲਕੁਲ,
ਜੇ ਇਹ ਬੰਦੇ ਨਾਲ ਕਰਿਆ ਹੁੰਦਾ ਸਾਨੂੰ ਫੇਰ ਵਧੀਆ ਲੱਗਦਾ ਸੀ। ਆਹ ਕਹਿ ਸੀਸਾ ਉਰੇ ਤੱਕ ਕਰ ਦੇਣਾ ਤਾਂ ਬੜਾ ਦੇਖਣ ਨੂੰ ਹੋਰ ਵਧੀਆ, ਹਾਂ ਹੋਰ ਵਧੀਆ ਬਣ ਜਾਣਾ ਤਾਂ ਦੇਖਣਾ ਸੌਖਾ ਹੋ ਜਾਣਾ ਤਾਂ।
ਬੜਾ ਹੋ ਜਾਂਦਾ, ਵਿਜ਼ੀਬਿਲਟੀ ਹੋਰ ਵੱਧ ਜਾਂਦੀ ਆ। ਹਾਂ, ਇਹਨੂੰ ਫਿਰ ਉਹਦੇ ਪੁਆਇੰਟ ਵੀ ਦੇ, ਪਲੱਗਾਂ ਦੇ ਪੁਆਇੰਟ ਵੀ ਦੇਣੇ ਪੈਣੇ ਆ ਇਹਨੂੰ ਕੱਢਣ ਨੂੰ, ਉਹ ਹੋਲ ਜੇ।
ਪਰ ਹੁਣ ਸਾਨੂੰ ਇੱਥੇ ਤੱਕ ਕਰਨਾ ਪੈਣਾ। ਆ ਲੱਗਿਆ ਵਾ ਕਿਹੜਾ
ਨਾ ਨਾ, ਇਹ ਤਾਂ ਤੇਰਾ ਨੀਵਾਂ ਖੁੱਲ ਜਾਣਾ ਉਰੇ ਤੇ, ਇਹ ਖੁੱਲ ਜਾਣਾ, ਇਹ ਨੀਵਾਂ ਹੋ ਜਾਣਾ।
ਇਹ ਤਾਂ ਖੁੱਲ ਜਾਣਾ, ਇੱਥੇ ਲਾ ਦਾਂਗੇ
ਜਿਹੜਾ ਉਹਦੇ ਲੇਜ਼ਰ ਵਾਲੇ ਲੱਗਦੇ ਹੁੰਦੇ ਆ ਉਹ ਸਕਰੀਨ ਜੀ,
ਉਹ ਸਰਾਖ। ਹਾਂ ਉਹ ਆਪਾਂ ਲੇਜ਼ਰ ਵਾਲੀ ਸਕਰੀਨ ਤਾਰਾਂ ਕੱਢਦੇ ਆ।
ਉਹ ਨਹੀਂ ਲੱਗਦਾ? ਹਾਂ ਹਾਂ, ਮੋਡਿਊਲ ਲੱਗਦਾ ਅੰਦਰ ਜਿਹੜਾ।
ਅੱਛਾ ਉਹਦਾ ਆਪਾਂ ਉਹਨੂੰ ਨਾ ਹੋਲ ਮਾਰ ਦਿੰਦੇ ਹਾਂ, ਉਹਦੇ ਵਿੱਚ ਇੱਕ ਪਲੇਟ ਲਾ ਦਿੰਦੇ ਉੱਥੇ ਐਂ ਘੁਮਾ ਕੇ ਤਾਰਾਂ ਪਾ ਲਓ, ਐਂ ਬੰਦ ਕਰ ਲਓ ਬਸ।
ਠੀਕ ਹੈ, ਠੀਕ ਆ, ਠੀਕ ਆ, ਠੀਕ ਆ।
ਉਹਦੇ ਖੋਲ ਬੰਦ ਕੋਈ ਨਹੀਂ ਕਰਨਾ ਪੈਂਦਾ, ਉਹ ਵੀ ਹਾਂ ਸਿਸਟਮ ਸਾਰਿਆਂ 'ਚ ਕਰਨਾ ਪੈਂਦਾ ਹੁਣ ਤਾਂ।
ਉਹ ਤਾਂ ਹੁਣ ਲੇਜ਼ਰ ਕਰਾ ਤਾਂ ਆਮ ਨਾਰਮਲ ਚੀਜ਼ ਹੋ ਗਈ।
ਹਰੇਕ ਦੇ ਹੀ ਹੋ ਗਏ, ਲਵਾਉਂਦੇ ਹੀ ਉਹੀ ਆ ਲੇਜ਼ਰ ਕਰਾ ਤੂੜੀ ਵਾਲਾ।
ਬਿਲਕੁਲ ਬਿਲਕੁਲ।
ਵਿਹਲੇ ਟਰੈਕਟਰ ਵਾਲਾ ਤਾਂ ਕੋਈ ਨਹੀਂ ਲਾਉਂਦਾ, ਖਿਡੌਣੇ ਵਾਲਾ।
ਹਾਂ,
ਜਿਹਨੇ ਟਰੈਕਟਰ ਚਲਾਉਣਾ ਬਾਈ ਉਹੀ ਲਾਉਂਦਾ,
ਉਹੀ ਕਿਹਾ ਮੈਂ ਲਵਾਉਂਦਾ।
ਫਾਇਦਾ ਵੀ ਤਾਂ ਹੀ ਆ।
ਹਾਂ।
ਪੈਸੇ ਲਾਉਣੇ ਆ, ਸਹੂਲਤ ਲਓ, ਗੰਨਾ ਢੋ।
ਹੂੰ।
ਹੋਰ ਕੋਈ ਗੱਲਬਾਤ ਨਹੀਂ।
ਬਸ ਖਿੱਚ ਦੋ ਕੰਮ ਨੂੰ ਹੁਣ ਤੁਸੀਂ। ਅਸੀਂ ਤਾਂ ਆਏ ਤੇ ਗੇੜਾ ਮਾਰਨ, ਮੈਂ ਚੱਲ ਦੇ ਨਾ। ਕੱਲ ਹਰਸ਼ਵੀਰ ਦਾ ਫੋਨ ਆਇਆ ਦਾ।
ਟਾਕੀਆਂ ਦੇ ਨਵੇੜਤੀਆਂ, ਓਕੇ ਪਈਆਂ, ਸਿਰਫ ਪਿੰਨਾਂ ਪਾਉਣੀਆਂ।
ਟਾਕੀਆਂ ਨਵੇੜਤੀਆਂ।
ਠੀਕ ਹੈ। ਜੇ ਕੈਬਨ ਤੈਨੂੰ ਹੁਣ ਵੀ ਐ ਲੱਗਣ ਲੱਗ ਜੂਗਾ ਵੀ ਤਿਆਰ ਹੋ ਗਿਆ, ਤੈਨੂੰ ਐ ਲੱਗਣਾ ਸਿਰਫ ਇੱਕੇ ਕੰਮ ਰਹਿ ਗਿਆ ਵੀ ਯਾਰ ਕੱਪੜਾ ਰਹਿ ਗਿਆ ਬਸ, ਵੀ ਇੱਕ ਛੱਤ ਰਹਿ ਗਈ ਵਿੱਚ ਲਾਉਣੇ ਦੀ।
ਹਾਂ, ਕੱਪੜਾ ਵੀ ਬਹੁਤ ਬਰੀਕੀ ਨਾਲ ਲੱਗਣਾ ਹੈ, ਛੱਤ ਦੀ ਫਿਟਿੰਗ ਬਣਨੀ ਆ।
ਹਾਂ ਉਹ ਕੰਮ ਰਹਿੰਦੇ ਇਹੀ ਆ ਦੋਹੇ ਕੰਮ। ਦੇਖ ਟਾਕੀਆਂ ਓਕੇ ਆ ਬਿਲਕੁਲ, ਸਿਲੀਕੋਨ ਭਰਤੀ ਆਪਾਂ ਨੇ, ਲੋਕ ਕਸਣੇ ਆ ਬਸ।
ਹੂੰ ਹੂੰ।
ਟਾਕੀਆਂ ਦੀਆਂ ਬਾਅਦ ਪਿੰਨਾ ਕੈਬਨ ਓਕੇ,
ਓਕੇ ਆ।
ਯਾਰ ਸਾਡਾ
ਪਰ ਲਾਉਂਗੇ ਦਿਨ ਥੋੜੇ ਕੁ।
ਲਓ ਬਈ, ਚੱਲਦਾ ਕੰਮ ਟਰੈਕਟਰ ਦਾ। ਬਾਕੀ ਚੱਲਦੇ ਆ ਹੁਣ ਪਿੰਡ ਨੂੰ, ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ। ਓਕੇ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਹ ਚੇਲਾ ਪੱਕਾ ਮੁੰਡਾ ਵੀ ਕੈੜਾ ਪੂਰਾ ਐਨ। ਹਰਸ਼, ਸਤਿ ਸ਼੍ਰੀ ਅਕਾਲ ਬੁਲਾ ਦੇ ਵੀ ਚੱਲੇ ਸੀ।
ਲੱਗਿਆ
ਆ ਕਿਆ ਕਰਿਆ?
ਨਮਸਤੇ।
ਹਾਂ।